ਫਲਾਈਂਗ ਸਿੱਖ ਦੇ ਨਾਮ ਨਾਲ ਪੂਰੀ ਦੁਨੀਆ ਵਿੱਚ ਜਾਣੇ ਜਾਂਦੇ ਐਥਲੀਟ ਮਿਲਖਾ ਸਿੰਘ ਦਾ ਕਹਿਣਾ ਹੈ ਕਿ ਜੇਕਰ ਉਹ ਕਿਸੇ ਤੋਂ ਡਰਦੇ ਨੇ ਤਾਂ makhan singh ਹੈ। ਉਹ ਕਦੇ ਵੀ ਕਿਸੇ ਬਾਹਰਲੇ ਖਿਡਾਰੀ ਤੋਂ ਨਹੀਂ ਡਰੇ। ਜ਼ਿਕਰਯੋਗ ਹੈ ਕਿ makhan singh ਨੇ ਐਥਲੈਟਿਕਸ ਵਿੱਚ ਮਿਲਖਾ ਸਿੰਘ ਨੂੰ ਹਰਾਇਆ ਸੀ ਅਤੇ ਉਹਨਾਂ ਨੂੰ ਅਰਜੁਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਸੀ।
India ਨੇ ਇਹੋ ਜਿਹਾ ਐਥਲੀਟ ਪੈਦਾ ਕੀਤਾ ਹੈ, ਤੁਹਾਨੂੰ ਪਤਾ ਉਹ ਪਾਕਿਸਤਾਨ ਦੇ ਵਿੱਚ ਅਬਦੁਲ ਖਾਲਿਕ ਨੂੰ ਵੀ ਉਹਨੇ ਵੀ ਬੀਟ ਕੀਤਾ ਸੀ, ਕਿਉਂਕਿ ਮੈਂ ਫਸਟ ਆਇਆ, makhan singh ਸੈਕੰਡ ਸੀ, ਅਬਦੁਲ ਖਾਲਿਕ ਥਰਡ ਸੀ। ਤੇ India ਨੇ ਉਹ ਵੀ ਇੱਕ ਬੜਾ ਜ਼ਬਰਦਸਤ ਐਥਲੀਟ ਪੈਦਾ ਕੀਤਾ makhan singh, ਕਿਉਂਕਿ ਜਦ ਵੀ ਮੈਂ ਇੱਥੇ ਟ੍ਰੇਨਿੰਗ ਕਰਨੀ, ਉਹਨੇ ਮੇਰੇ ਕੰਧਿਆਂ ਤੇ ਚੜ੍ਹ ਕੇ ਆਉਣਾ। ਮੈਂ ਡਰਦਾ ਸੀ ਤਾਂ ਉਹ ਬਾਹਰ ਦੇ ਖਿਡਾਰੀਆਂ ਤੋਂ ਨਹੀਂ ਡਰਦਾ ਸੀ, ਡਰਦਾ ਸੀ ਤਾਂ makhan singh ਤੋਂ ਡਰਦਾ ਸੀ ਵੀ ਉਹ ਕਿਤੇ ਬੀਟ ਨਾ ਕਰ ਦੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।